ਆ ਮੈਨੂੰ ਚੰਗਾ ਲੱਗਿਆ ਜਿਹੜੀ ਹੁਣ ਬੈਠੇ ਹੋ ਨਾ, ਸਹੁੰ ਲੱਗੇ ਐਂ ਜੀ ਕਰਦਾ ਵੀ ਇੱਧਰਲੇ ਪਾਸੇ ਆ ਜਾਓ ਹੁਣ, ਜਾਂ ਅਸੀਂ ਇੱਧਰ ਆ ਜਾਂਦੇ ਹਾਂ। ਹੈਂ? ਇੰਨੇ ਪਿਆਰ ਨਾਲ ਸੁਣੀ ਜਾਂਦੇ ਹੋ, ਇੰਨਾ ਵਧੀਆ ਚੱਲੀ ਜਾਂਦਾ। ਮੈਂ ਇੱਕ ਦੋ ਹੀ ਹੁੰਦੇ ਆ ਜੀ ਜਿਹੜੇ ਉਹ ਹਰੇਕ ਪਿੰਡ 'ਚ ਹੀ ਹੁੰਦੇ ਆ ਜੀ, ਹਰੇਕ ਪਿੰਡ 'ਚ ਉਂਗਲ ਲਾਉਣ ਵਾਲੇ ਹੁੰਦੇ ਆ ਜੀ। ਉਹ ਇੱਕ ਬੰਦਾ ਗਿਆ ਪੰਸਾਰੀ ਦੀ ਦੁਕਾਨ ਤੇ, ਉੱਥੇ ਸ਼ਹਿਦ ਪਿਆ ਸੀਗਾ ਜੀ। ਆਹ ਉਂਗਲ ਲਾਉਣ ਵਾਲੀ ਗੱਲ ਦੱਸਦਾ, ਐ ਸ਼ਹਿਦ ਚ ਉਂਗਲ ਲਾਈ, ਐਂ ਕਰਕੇ ਕਹਿੰਦਾ, ਬੜਾ ਵਧੀਆ ਲਾਲਾ ਜੀ ਸ਼ਹਿਦ ਰੱਖਿਆ, ਇਹ ਬਾਕੀ ਸਾਰਾ ਕੰਧ ਨਾਲ ਪੂੰਝਤਾ। ਉਹ ਸ਼ਹਿਦ ਕੰਧ ਨਾਲ ਲੰਘ ਕੇ ਉੱਥੇ ਮੱਖੀਆਂ ਆ ਗਈਆਂ। ਮੱਖੀਆਂ ਨੂੰ ਦੇਖ ਕੇ ਕੋਲ ਕਿੱਲੀ ਆ ਗਈ ਛਿਪਕਲੀ। ਛਿਪਕਲੀ ਨੂੰ ਦੇਖ ਕੇ ਚੂਹੇ ਨੇ ਛਾਲ ਮਾਰੀ ਛਿਪਕਲੀ ਤੇ, ਚੂਹੇ ਨੂੰ ਦੇਖ ਕੇ ਬਿੱਲੀ ਆ ਗਈ ਜੀ। ਉਧਰੋਂ ਕੋਈ ਗਾਹਕ ਆਇਆ ਹੋਇਆ ਸੀ, ਉਹਦੇ ਕੋਲ ਕੁੱਤਾ ਸੀ, ਕੁੱਤਾ ਬਿੱਲੀ ਨੂੰ ਪੈ ਗਿਆ ਜੀ। ਉਹ ਗਾ- ਉਹ ਲਾਲਾ ਜੀ ਨੇ ਅੱਧਾ ਕਿਲੋ ਦਾ ਬੱਚਾ ਮਾਰਨਾ ਕੁੱਤੇ ਤੇ ਸੀ, ਭੱਜਿਆ ਗਾਹਕ ਦੇ, ਉਹਦੇ ਸਿਰ 'ਚ ਪਾੜ ਖੁੱਲ ਗਿਆ ਜੀ, ਉਹ ਲੜਾਈ ਹੋ ਗਈ। ਉਹਦਾ ਉਂਗਲਾਂ ਸੀ, ਉਹ ਕਹਿੰਦਾ, ਲਾਲਾ ਜੀ ਮੈਨੂੰ ਤੁਹਾਡੀ ਲੜਾਈ ਵੱਧ ਗਈ, ਮੈਂ ਕੱਲ ਨੂੰ ਆਉਂਗਾ ਹੁਣ। ਉਹਦਾ ਚੱਲੇ।
ਲੈ ਭਰਾਵੋ, ਇਹ ਆ ਭਗਵੰਤ ਮਾਨ, ਜਿਹਨੂੰ ਕਹਿ ਲੋ ਰੱਸੀ ਜਲ ਗਈ ਪਰ ਵਲ ਨਹੀਂ ਗਏ। ਕਹਿਣ ਤੋਂ ਭਾਵ ਲੋਕਾਂ ਨੇ ਕਮੇਡੀ ਤੋਂ ਦੂਰ ਕਰਤਾ, ਪਰ ਹਲੇ ਤੱਕ ਕਮੇਡੀ ਨਹੀਂ ਗਈ। ਵਿਧਾਨ ਸਭਾ ਦੇ ਵਿੱਚ ਸਪੀਕਰ ਕਿੰਨਾ ਹੱਸ ਰਿਹਾ, ਹੀ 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 ਕਰਕੇ ਹੱਸ ਰਹੇ ਆ। ਸਾਰੇ ਐਮਐਲਏ ਹੱਸੀ ਜਾਂਦੇ ਆ ਝਾੜੂ ਵਾਲਿਆਂ ਦੇ। ਜਿਹੜੇ ਉੱਥੇ ਵਿਧਾਨ ਸਭਾ ਦੇ ਵਿੱਚ ਤੁਸੀਂ ਬੈਠੇ ਆ, ਭਾਵੇਂ ਉਹ ਵਿਧਾਨ ਸਭਾ ਤੇ ਇਸ ਟਾਈਮ ਕਬਜ਼ਾ ਤਾਂ ਤੁਹਾਡਾ ਆ, ਦੋ ਸਾਲਾਂ ਦਾ ਰਹਿ ਗਿਆ ਜਿਹੜਾ, ਉਹਦੇ ਵਿੱਚ ਜਿਹੜੇ ਦੋ ਤਿੰਨ ਮਿੰਟ ਇੰਨੇ ਕੀਮਤੀ ਆ, ਕਿਉਂਕਿ ਉਹ ਜਿਹੜੇ ਦੋ ਤਿੰਨ ਮਿੰਟ ਮਿਲਦੇ ਆ ਉਹ ਲਗਭਗ ਦੋ ਤਿੰਨ ਲੱਖ ਬੰਦਿਆਂ ਦੇ ਮਿੰਟ ਹੁੰਦੇ ਆ, ਤੇ ਦੋ ਤਿੰਨ ਲੱਖ ਬੰਦਿਆਂ ਦਾ ਜਿਹੜਾ ਦਰਦ ਆ ਉਹ ਦੱਸਣਾ ਹੁੰਦਾ, ਉਹਨਾਂ ਦੀਆਂ ਦਿੱਕਤਾਂ ਦੱਸਣੀਆਂ ਹੁੰਦੀਆਂ। ਪਰ ਭਗਵੰਤ ਮਾਨ ਇੱਕੋ ਇਹ ਹੱਸਣ ਵਾਸਤੇ ਰੱਖਿਆ ਤੁਹਾਨੂੰ ਉੱਥੇ ਕਿਸੇ ਨੇ? ਕਮੇਡੀ ਗਈ। ਤੁਸੀਂ ਕਾਂਗਰਸੀਆਂ ਨੂੰ ਇਹ ਕਹੀ ਜਾਂਦੇ ਆ ਕਿ ਜਾਂ ਤਾਂ ਇੱਧਰ ਆ ਕੇ ਬਹਿ ਜਾਓ ਜਾਂ ਅਸੀਂ ਆ ਕੇ ਬਹਿ ਜਾਂਦੇ ਆ। ਹਾਂ, ਦੋ ਸਾਲ ਤਾਂ ਨਹੀਂ ਤੂੰ ਹਿਲਦਾ, ਪਰ ਦੋ ਸਾਲਾਂ ਬਾਅਦ ਤੇਰੇ ਇਹ ਨਹੀਂ ਪਤਾ ਲੱਗਣਾ ਤੂੰ ਕਿਹਦੇ ਵੱਲ ਜਾ ਕੇ ਬਹਿਣਾ। ਇਹ ਤੁਸੀਂ ਇੱਧਰ ਉੱਧਰ ਬਹਾਉਣ ਵਾਸਤੇ ਨਹੀਂ ਰੱਖੇ, ਤੁਸੀਂ ਜਵਾਬਦੇਹ ਆ ਤਿੰਨ ਕਰੋੜ ਲੋਕਾਂ ਦੇ, ਉਹਨਾਂ ਨੂੰ ਜਵਾਬ ਦਿਓ। ਤੇ ਤਿੰਨ ਕਰੋੜ ਲੋਕਾਂ ਨੇ ਤੁਹਾਨੂੰ ਤਾਂ ਨਹੀਂ ਚੁਣਿਆ ਵੀ ਤੁਸੀਂ ਉੱਥੇ ਕਾਂਗਰਸੀਆਂ ਨੂੰ ਮਸ਼ਕਰੀਆਂ ਕਰੋ। ਜਿਵੇਂ ਉਹ ਇੱਕ ਰਿਸ਼ਤੇਦਾਰ ਨਹੀਂ ਇਕੱਠੇ ਹੋ ਜਾਂਦੇ ਵਿਆਹਾਂ ਸ਼ਾਦੀਆਂ 'ਚ, ਅਕਸਰ ਕਹਿੰਦੇ ਹੁੰਦੇ ਜਿਵੇਂ ਭਾਬੀ ਦਿਓਰ ਇਕੱਠੇ ਹੋ ਜਾਂਦੇ, ਇੱਕ ਦੂਜੇ ਨੂੰ ਮਜ਼ਾਕ ਕਰੀ ਜਾਂਦੇ ਰਹਿੰਦੇ ਆ, ਜਾਂ ਜੀਜਾ ਸਾਲੀ ਇਕੱਠੇ ਹੋ ਜਾਣ, ਗਾਣੇ ਵੀ ਆਉਂਦੇ ਉਹਨਾਂ ਦੇ ਮਜ਼ਾਕਾਂ ਦੇ, ਤੇ ਉਹ ਮਜ਼ਾਕ ਕਰਨ ਲੱਗ ਜਾਂਦੇ। ਇਹ ਉੱਥੇ ਕੋਈ ਰਿਸ਼ਤੇਦਾਰ ਇਕੱਠੇ ਥੋੜਾ ਹੋਏ ਆ? ਉੱਥੇ ਦਿਓਰ ਭਾਬੀ ਦਿਓਰ ਥੋੜਾ ਬੈਠਾ ਕੋਈ ਵੀ ਚਲੋ ਬਾਜਵਾ ਜੀ ਤੁਸੀਂ ਭਾਬੀ ਬਣੋ ਤੇ ਮੈਂ ਤੁਹਾਡਾ ਦਿਓਰ, ਹੀ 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 ਹੀ। ਉੱਥੇ ਦਿਓਰ ਭਰਜਾਈ ਦਾ ਰਿਸ਼ਤਾ ਬਣਾਈ ਬੈਠੇ। ਤੁਸੀਂ ਦਰਦ ਦੱਸੋ ਲੋਕਾਂ ਦਾ। ਪੰਜਾਬ ਦੇ ਮੁੱਖ ਮੰਤਰੀ ਜੀ, ਤੁਹਾਨੂੰ ਹਾਸਾ ਕਾਹਦਾ ਆ ਰਿਹਾ, ਕਿਹੜੀ ਗੱਲ ਦਾ ਆ ਰਿਹਾ? ਆਖੇ ਕੋਈ ਬੰਦਾ ਸੀ, ਉਹਨੇ ਉਂਗਲ ਡੁਬੋਈ ਸ਼ਹਿਦ ਚ, ਉਹਨੇ ਐ ਮਲਤੀ, ਤੂੰ ਵੀ ਉਂਗਲ ਡੁਬੋਈ ਸੀ ਸ਼ਹਿਦ ਦੇ ਵਿੱਚ, ਤੇ ਉਹ ਕੰਧ ਨਾਲ ਜਿਹੜੇ ਕਹਿ ਲੋ ਘਸਾ ਕੇ ਤੂੰ ਤਾਂ ਪਾਸੇ ਹੋ ਗਿਆ ਤੇ ਕੇਜਰੀਵਾਲ ਸਾਡੇ ਤੇ ਰਾਜ ਕਰਨ ਲੱਗ ਗਿਆ। ਤੂੰ ਵੀ ਉਹਨਾਂ ਉਂਗਲ ਲਾਵਿਆਂ ਚੋਂ ਹੀ ਆ, ਤੂੰ ਵੀ ਉਂਗਲ ਲਾ ਕੇ ਪਾਸੇ ਹੋ ਗਿਆ ਵੀ ਪੰਜਾਬ ਨੂੰ ਆਹ ਹੋਈ ਜਾਂਦਾ, ਪੰਜਾਬ ਨੂੰ ਆਹ ਹੋਈ ਜਾਂਦਾ। ਸਭ ਨਾਲੋਂ ਜ਼ਿਆਦੇ ਆਹ ਕੰਮ ਤੇਰੀ ਸਰਕਾਰ 'ਚ ਹੋ ਰਹੇ ਆ। ਤੇ ਇਸ ਗੱਲ ਦਾ ਜਵਾਬ ਦਿਓਗੇ ਤੁਸੀਂ ਵੀ ਜਿਹੜਾ ਕਹਿ ਲਓ ਤੁਹਾਡਾ ਉੱਥੇ ਕੰਮ ਕੀ ਆ? ਕਿ ਸਪੀਕਰ ਸਾਹਿਬ, ਅਫਸੋਸ ਦੀ ਗੱਲ ਇਹ ਆ ਕਿ ਆਪਾਂ ਬਾਨਵੇਂ ਬੰਦੇ ਚਿੱਟਾ ਬੰਦ ਕਰਾਉਣ ਨੂੰ ਫਿਰਦੇ ਆ, ਪਰ ਚਿੱਟਾ ਬੰਦ ਕਿਉਂ ਨਹੀਂ ਹੋ ਰਿਹਾ? ਕਿਤੇ ਆਪਣੇ ਐਮਐਲਏਆਂ ਦੇ ਖਾਸ ਸੰਬੰਧੀ ਤਾਂ ਨਹੀਂ ਵੇਚ ਰਹੇ? ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਆ। ਕਿਤੇ ਅਫਸਰ ਤਾਂ ਨਹੀਂ ਕੁਝ ਕਰ ਰਹੇ? ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਆ। ਰੇਤਾ ਸਪੀਕਰ ਸਾਹਿਬ ਆਪਾਂ ਤਾਂ ਸਾਢੇ ਪੰਜ ਰੁਪਏ ਫੁੱਟ ਕਰਤਾ, ਪਰ ਜਿਹੜਾ ਰੇਤਾ ਉਹ ਤਾਂ ਲੋਕਾਂ ਨੂੰ ਅੱਜ ਵੀ ਬਾਰਾਂ ਬਾਰਾਂ ਹਜ਼ਾਰ ਦੀ ਟਰਾਲੀ ਮਿਲੀ ਜਾਂਦੀ ਆ, ਤੀਹ ਤੀਹ ਰੁਪਏ ਫੁੱਟ ਮਿਲੀ ਜਾਂਦਾ। ਇਹਦਾ ਮਤਲਬ ਇਹ ਆ ਕਿ ਜਿਹੜੇ ਆਪਣੇ ਐਮਐਲਏ ਆ ਉਹ ਆਪਦੇ ਭੂਆ ਦੇ ਮੁੰਡੇ ਨੂੰ ਖੜਾ ਦਿੰਦੇ ਆ, ਸੇਵਨ ਵਾਲੇ ਤੋਂ ਰੇਤੇ ਦੀ ਟਰਾਲੀ ਭਰਾ ਦਿੰਦੇ ਆ। ਇਹਦਾ ਮਤਲਬ ਇਹ ਆ ਕਿ ਕਈ ਐਮਐਲਏ ਇੱਕ ਰਾਤ ਦਾ ਲੱਖ ਰੁਪਈਆ ਲੈ ਲੈਂਦੇ ਹੋਣਗੇ, ਆਖਾਂ ਧੀ ਨੂੰ ਨੋਹੇ ਤੂੰ ਕੰਨ ਕਰੀ, ਆਖਾਂ ਧੀ ਨੂੰ ਨੋਹੇ ਤੂੰ ਕੰਨ ਕਰੀ, ਤੇ ਉਹ ਆਪਦੇ ਖਾਸ ਸੰਬੰਧੀ ਜਿਵੇਂ ਕੋਈ ਅਕਾਲੀ ਕਾਂਗਰਸੀਆਂ ਦੇ ਵਿੱਚੋਂ ਆ ਕੇ ਆਪਣੇ ਚ ਐਮਐਲਏ ਬਣੇ ਬੈਠੇ ਆ, ਤੇ ਉਹ ਕਿਤੇ ਇਹਦਾ ਕੰਮ ਤਾਂ ਨਹੀਂ ਕਰਾ ਰਹੇ। ਆਪਾਂ ਜਾਂਚ ਕਰਵਾਈਏ ਸਪੀਕਰ ਸਾਹਿਬ, ਤੁਸੀਂ ਇਹ ਕੰਮਾਂ ਦੀ ਜਾਂਚ ਕਰਾਉਣੀ ਆ। ਸਪੀਕਰ ਸਾਹਿਬ, ਕਿੱਡੀ ਸ਼ਰਮਿੰਦਗੀ ਵਾਲੀ ਗੱਲ ਆ ਕਿ ਆਪਣੇ ਕੋਲ ਸਰਕਾਰੀ ਡਾਕਟਰ ਵੀ ਆ, ਸਰਕਾਰੀ ਏਜੰਸੀਆਂ ਵੀ ਬਹੁਤ ਤਗੜੀਆਂ ਆਪਣੇ ਕੋਲ, ਪਰ ਅਫਸੋਸ ਦੀ ਗੱਲ ਇਹ ਆ ਕਿ ਸਰਕਾਰੀ ਹਸਪੀਟਲਾਂ ਦੇ ਵਿੱਚ ਦਵਾਈ ਪ੍ਰਾਈਵੇਟ ਕੰਪਨੀਆਂ ਦੀ ਵਿਕਦੀ ਆ। ਕਿੱਡੀ ਸ਼ਰਮਿੰਦਗੀ ਵਾਲੀ ਗੱਲ ਆ ਸਪੀਕਰ ਸਾਹਿਬ, ਇਹ ਗੱਲ ਮੰਨਦੇ ਹੋ? ਗੱਲਾਂ ਤੁਸੀਂ ਇਹੋ ਜਿਹੀਆਂ ਕਰਨੀਆਂ ਤੇ ਗੱਲਾਂ ਕਰੀ ਕਿਹੜੀਆਂ ਜਾਂਦੇ ਆ? ਇਹ ਇੱਕ ਗੱਲਾਂ ਉੱਥੇ ਕਮੇਡੀਆਂ ਕਰੀ ਜਾਂਦੇ ਆ। ਤੁਹਾਨੂੰ ਕਮੇਡੀ ਕਰਨ ਵਾਸਤੇ ਨਹੀਂ ਰੱਖਿਆ। ਆ ਜਿਹੜੀ ਉਂਗਲ ਲਾ ਕੇ ਤੁਸੀਂ ਪਾਸੇ ਹੋਏ ਨਾ ਸ਼ਹਿਦ ਵਾਲੀ, ਉਹ ਮਿੱਠੀ ਗੋਲੀ ਦਿੱਤੀ ਆ ਤੁਸੀਂ ਲੋਕਾਂ ਨੂੰ, ਤੇ ਮਿੱਠੀ ਗੋਲੀ ਲੋਕਾਂ ਨੂੰ ਰਿੰਨ ਕੇ ਤੁਰੀ ਆਉਂਦੀ ਆ। ਤੁਸੀਂ ਧਿਆਨ ਮਾਰੋ ਕਿਵੇਂ ਹਲਕਿਆਂ ਦੇ ਵਿੱਚ ਬੁਰਾ ਹਾਲ ਹੋ ਗਿਆ। ਸਪੀਕਰ ਸਾਹਿਬ, ਤੁਸੀਂ ਕੁਰਸੀ ਤੇ ਬੈਠੇ ਦੰਦ ਕੱਢੀ ਜਾਂਦੇ ਆ, ਆ ਪਿੱਛੇ ਬੈਠੇ ਐਮਐਲਏ ਦੰਦ ਕੱਢੀ ਜਾਂਦੇ ਆ, ਜਿਹੜੇ ਉਹ ਅਗਲੇ ਬੈਠੇ ਆ ਕਾਂਗਰਸੀ ਉਹ ਵੀ ਕਰੋੜਾਂ ਦੇ ਮਾਲਕ ਆ। ਪਹਿਲਾਂ ਮੈਂ ਲੱਖਾਂ ਦਾ ਸੀ, ਅੱਜ ਮੈਂ ਵੀ ਖੌਰੇ ਕਰੋੜਾਂ ਦਾ ਮਾਲਕ ਹੋ ਗਿਆ। ਕਦੇ ਬੂਟ ਨਹੀਂ ਹੁੰਦੇ ਸੀ, ਅੱਜ ਤਿੰਨ ਲੱਖ ਵਾਲੇ ਬੂਟ ਪਾਉਣਾ। ਤੇ ਤੁਸੀਂ ਸਪੀਕਰ ਸਾਹਿਬ, ਅੱਜ ਤੁਸੀਂ ਵੀ ਕਰੋੜਾਂ ਦੇ ਮਾਲਕ ਆ, ਪਿੱਛੇ ਜਿਹੜੇ ਐਮਐਲਏ ਬੈਠੇ ਆ ਇਹ ਵੀ ਕਰੋੜਾਂ ਦੇ ਮਾਲਕ ਆ, ਤੇ ਜਿਨ੍ਹਾਂ ਲੋਕਾਂ ਨੇ ਆਪਾਂ ਨੂੰ ਵੋਟਾਂ ਪਾਈਆਂ ਉਹ ਪਹਿਲਾਂ ਵੀ ਭੁੱਖੇ ਮਰਦੇ ਸੀ, ਅੱਜ ਵੀ ਭੁੱਖੇ ਮਰਦੇ ਆ। ਗੱਲਾਂ ਤਾਂ ਭਗਵੰਤ ਮਾਨ ਸਿਆਂ ਉੱਥੇ ਇਹ ਕਰਨੀਆਂ, ਤੇ ਤੂੰ ਗੱਲਾਂ ਕਰੀ ਕਿਹੜੀਆਂ ਜਾਂਦਾ, ਹੱਸੀ ਜਾਂਦਾ। ਦੱਸ ਕਮਾਲ ਹੋ ਗਈ ਯਾਰ, ਕਿਹੜੀ ਗੋਲੀ ਖਾ ਕੇ ਜਾਂਦਾ ਉੱਥੇ ਹੱਸਣ ਵਾਲੀ? ਸਾਨੂੰ ਵੀ ਦੱਸ, ਅਸੀਂ ਵੀ ਹੱਸਦੇ ਹੀ ਰਹਿੰਦੇ ਆ। ਕਿਤੇ ਗਾਣਾ ਤਾਂ ਨਹੀਂ ਸੁਣ ਕੇ ਗਏ ਸੀ, ਜਦ ਮਰਜੀ ਵੇਖ ਲਈ ਆ ਕੇ ਹੱਸਦੇ ਹੀ ਰਹਿੰਦੇ ਆ। ਹੱਸੀ ਜਾਂਦਾ ਐਮਐਲਏ। ਮੁੱਖ ਮੰਤਰੀ ਜੀ, ਤੁਹਾਡੇ ਸਾਹਮਣੇ ਜਿਹੜੇ ਬੰਦੇ ਬਹਾਏ ਹੋਏ ਆ, ਤੁਸੀਂ ਉਹਨਾਂ ਨੂੰ ਨਿੰਦ ਕੇ ਗਏ ਆ, ਤੇ ਤੁਸੀਂ ਅੱਜ ਵੀ ਉਹਨਾਂ ਦਾ ਖਹਿੜਾ ਨਹੀਂ ਛੱਡ ਰਹੇ। ਤੁਸੀਂ ਅੱਜ ਵੀ ਉਹਨਾਂ ਦਾ ਖਹਿੜਾ ਨਹੀਂ ਛੱਡ ਰਹੇ। ਜਿਹੜੇ ਬੰਦਿਆਂ ਦਾ ਲੋਕਾਂ ਨੇ ਭੋਗ ਤੱਕ ਪਾਉਣ ਤੱਕ ਪਹੁੰਚ ਗਏ ਦੋ ਹਜ਼ਾਰ ਬਾਈ ਦੇ ਵਿੱਚ, ਐਡੇ ਐਡੇ ਦਿੱਗ ਹਰਾਤੇ ਆ, ਤੇ ਤੁਸੀਂ ਅੱਜ ਵੀ ਉਹਨਾਂ ਲੋਕਾਂ ਦਾ ਟੌਪਿਕ ਚੱਕ ਕੇ ਬੈਠੇ ਆ। ਜਾਂ ਤਾਂ ਤੁਹਾਡੇ ਵਾਸਤੇ ਸ਼ਰਮਿੰਦਗੀ ਵਾਲੀ ਗੱਲ ਆ ਤੇ ਜਾਂ ਪੰਜਾਬ ਦੇ ਲੋਕਾਂ ਵਾਸਤੇ ਸ਼ਰਮਿੰਦਗੀ ਵਾਲੀ ਗੱਲ ਆ। ਇਹ ਲੋਕ ਵੀ ਪੰਸਾਰੀ ਦੀ ਦੁਕਾਨ ਦੇ ਵਿੱਚ ਗਏ ਸੀ, ਕਹਿ ਕੇ ਰੇਗਮਾਈ ਅੱਛੀ ਤੇ ਨਿਕਲੀ ਬੇਕਾਰ। ਤੁਹਾਨੂੰ ਜੜੀ ਬੂਟੀ ਚੰਗੀ ਸਮਝਿਆ ਸੀ ਲੋਕਾਂ ਨੇ, ਕਿ ਲੋਕਾਂ ਨੇ ਜੜੀ ਬੂਟੀ ਚੱਕੀ ਕਿ ਪੰਜਾਬ ਦੇ ਹਾਲਾਤ ਖਰਾਬ ਆ, ਲੋਕਾਂ ਦੇ ਹਾਲਾਤ ਖਰਾਬ ਆ, ਹੋ ਸਕਦਾ ਜੜੀ ਬੂਟੀ ਜਿਹੜੀ ਝਾੜੂ ਵਾਲੀ ਆਈ ਆ ਕੋਈ ਚੰਗਾ ਕਰ ਦੇ, ਪਰ ਯੱਬ ਤਾਂ ਇਹ ਜੜੀ ਬੂਟੀ ਨੇ ਉਦੋਂ ਜ਼ਿਆਦਾ ਕੱਢਤਾ। ਭਗਵੰਤ ਮਾਨ ਜੀ, ਹੱਸੀ ਕਾਹਦਾ ਜਾਂਦੇ ਆ? ਤੁਹਾਡੇ ਤਿੰਨ ਤਿੰਨ ਚਾਰ ਚਾਰ ਘਰ ਕੋਠੀਆਂ, ਤੁਸੀਂ ਤਾਂ ਹੱਸੋਗੇ। ਤੁਹਾਡੇ ਐਮਐਲਏ ਜਿਹੜਾ ਜਲਾਲਾਬਾਦ ਦਾ, ਇਹਦੀ ਤਿੰਨ ਕੋਠੀਆਂ ਜਲਾਲਾਬਾਦ ਚ ਆ, ਇੱਕ ਪਿੰਡ ਵੀ ਹੋਊਗੀ, ਤਿੰਨ ਚਾਰ ਕੋਠੀਆਂ ਇਹਦੇ ਕੋਲ, ਹੋ ਸਕਦਾ ਚੰਡੀਗੜ੍ਹ ਮੋਹਾਲੀ ਵੀ ਹੋਵੇ। ਇਹਦੇ ਕੋਲ ਤਿੰਨ ਕੋਠੀਆਂ ਜਲਾਲਾਬਾਦ ਦੇ ਵਿੱਚ ਆ, ਇਹ ਤਾਂ ਹੱਸੂਗਾ ਹੀ ਤੁਹਾਡੇ ਮਗਰ ਬੈਠਾ। ਜਿਹੜਾ ਫਾਜ਼ਿਲਕਾ ਵਾਲਾ, ਉਹਦੇ ਕੋਲ ਵੀ ਚੰਗੀ ਪ੍ਰਾਪਰਟੀ ਆ ਜਾਣੀ, ਉਹ ਵੀ ਹੱਸੂਗਾ ਹੀ। ਤੁਹਾਡੇ ਐਮਐਲਏ ਆ ਜਿਹੜੇ, ਉਹ ਤਾਂ ਹੱਸਣਗੇ, ਕਿਉਂਕਿ ਉਹਨਾਂ ਕੋਲ ਤਾਂ ਪੈਸਾ ਆ ਗਿਆ। ਰੋਈ ਤਾਂ ਪੰਜਾਬ ਦੇ ਲੋਕ ਜਾਂਦੇ ਆ। ਤੁਹਾਡੇ ਕਈ ਐਮਐਲਏ ਨੇ ਟਰਾਲੀਆਂ ਚੱਕ ਲਈਆਂ, ਉਹਨਾਂ ਤੇ ਕੁਛ ਨਹੀਂ ਹੋਇਆ, ਤੇ ਇੱਥੇ ਕਈਆਂ ਦੀਆਂ ਤੁਸੀਂ ਝੁੱਗੀਆਂ ਹੀ ਢਾਈ ਜਾਂਦੇ ਆ। ਕੀ ਬਣੂਗਾ? ਲੋਕ ਰੋਈ ਜਾਂਦੇ ਆ, ਤੁਹਾਡੀ ਸਰਕਾਰ ਤੇ ਰੋਈ ਜਾਂਦੇ ਆ, ਤੁਹਾਡੇ ਤੇ ਰੋਈ ਜਾਂਦੇ ਆ, ਤੁਹਾਨੂੰ ਰੋਈ ਜਾਂਦੇ ਆ, ਪਰ ਤੁਸੀਂ ਹੱਸੀ ਜਾਂਦੇ ਆ। ਤੁਸੀਂ ਨਹੀਂ ਬੋਲਦੇ। ਅਗੇ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ, ਤੁਹਾਡਾ ਪੈਸਾ ਬੋਲਦਾ। ਤੁਸੀਂ ਨਹੀਂ ਹੱਸ ਰਹੇ, ਤੁਹਾਡਾ ਪੈਸਾ ਹੱਸ ਰਿਹਾ। ਤੁਸੀਂ ਉਹਨਾਂ ਤੇ ਨਹੀਂ ਹੱਸ ਰਹੇ, ਹੱਸ ਤਾਂ ਤੁਸੀਂ ਪੰਜਾਬ ਦੇ ਲੋਕਾਂ ਤੇ ਰਹੇ ਆ। ਜਿਵੇਂ ਤੁਸੀਂ ਸ਼ਹੀਦਾਂ ਦਾ ਦਰਦ ਲੈ ਕੇ ਚੱਲੇ ਆ, ਜੇਕਰ ਉਵੇਂ ਸ਼ਹੀਦਾਂ ਨੂੰ ਦਰਦ ਹੁੰਦਾ ਮੈਂ ਕਹਿੰਦਾ ਜਿਵੇਂ ਤੁਹਾਡੇ ਵਰਗਾ ਦਰਦ ਹੁੰਦਾ ਤੇ ਕਦੇ ਆਜ਼ਾਦੀਆਂ ਨਹੀਂ ਆਉਂਦੀਆਂ ਸੀ, ਕਦੇ ਸੰਵਿਧਾਨ ਨਹੀਂ ਲਿਖੇ ਜਾਂਦੇ ਸੀ। ਇਹ ਯਾਦ ਰੱਖੋ। ਬਾਬਾ ਸਾਹਿਬ ਅੰਬੇਦਕਰ ਜੀ, ਤੁਸੀਂ ਜਿਨ੍ਹਾਂ ਦੀ ਫੋਟੋ ਲਵਾਈ ਹੈ, ਚਲ ਅਤਿਆਚਾਰ ਵੀ ਉਹਨਾਂ ਦੇ ਲੋਕਾਂ ਤੇ ਕਰੀ ਜਾਂਦੇ ਆ, ਤੁਸੀਂ ਉਹਨਾਂ ਦੀ ਜੀਵਨੀ ਪੜ੍ਹੋ, ਉਹਨਾਂ ਦੀ ਜੀਵਨੀ ਤੇ ਫਿਲਮਾਂ ਬਣੀਆਂ ਉਹ ਵੇਖੋ, ਉਹਦੇ ਵਿੱਚ ਬਾਬਾ ਸਾਹਿਬ ਦੇ ਮੂੰਹ ਤੇ ਹਾਸਾ ਨਹੀਂ ਆਇਆ, ਇੱਕ ਵਾਰੀ ਵੀ ਹਾਸਾ ਨਹੀਂ ਆਇਆ, ਕਿਉਂਕਿ ਕੌਮ ਦਾ ਦਰਦ ਸੀ। ਜੋਤੀਬਾ ਫੂਲੇ ਜੀ, ਸਵਿਤਰੀ ਬਾਈ ਫੂਲੇ ਜੀ, ਉਹਨਾਂ ਤੇ ਵੇਖੋ, ਉਹਨਾਂ ਦੀਆਂ ਜੀਵਨੀਆਂ ਪੜ੍ਹੋ, ਉਹਨਾਂ ਦੇ ਹਾਲਾਤ ਚੈੱਕ ਕਰੋ, ਗਾਰੇ ਤੱਕ ਸਿੱਟੇ ਗਏ ਉਹਨਾਂ ਤੇ, ਅਟੈਕ ਤੱਕ ਹੋਏ, ਉਹ ਕਦੇ ਹੱਸੇ ਨਹੀਂ ਸੀ, ਕਿਉਂਕਿ ਉਹਨਾਂ ਨੂੰ ਸ਼ੂਦਰਾਂ ਦਾ ਦਰਦ ਸੀ। ਉਹ ਕਹਿੰਦੇ ਸੀ ਜੇਕਰ ਚੰਗੇ ਲੋਕ ਪੜ੍ਹ ਸਕਦੇ ਆ, ਬ੍ਰਾਹਮਣ ਵਰਨ ਪੜ੍ਹ ਸਕਦਾ, ਜੇਕਰ ਬ੍ਰਾਹਮਣ ਵਰਨ ਪੜ੍ਹ ਸਕਦਾ ਤਾਂ ਸ਼ੂਦਰ ਵਰਨ ਕਿਉਂ ਨਹੀਂ ਪੜ੍ਹ ਸਕਦਾ? ਕਿਉਂਕਿ ਉਹਨਾਂ ਨੂੰ ਦਰਦ ਸੀ, ਤੁਹਾਨੂੰ ਦਰਦ ਨਹੀਂ। ਕਦੇ ਫੂਲਨ ਦੇਵੀ ਬਾਰੇ ਵੇਖੋ, ਉਹਨਾਂ ਨੇ ਬਦਲੇ ਲੈਣੇ ਸੀ, ਉਹਨਾਂ ਨੇ ਉਹਨਾਂ ਨੇ ਜਿਹੜਾ ਕਹਿ ਲਓ ਉਹਨਾਂ ਨਾਲ ਅਤਿਆਚਾਰ ਹੋਇਆ ਸੀ, ਉਹਦੇ ਅਤਿਆਚਾਰ ਦੇ ਬਦਲੇ ਲੈਣੇ ਸੀ, ਉਹ ਕਦੇ ਹੱਸੇ ਨਹੀਂ ਸੀ। ਤੁਸੀਂ ਹੱਸੀ ਜਾਂਦੇ ਆ, ਤੁਸੀਂ ਬਦਲੇ ਕਾਹਦੇ ਲੈ ਲਓਗੇ? ਤੁਸੀਂ ਤਾਂ ਬੇਫਿਕਰੇ ਹੋ ਗਏ ਆ। ਬੇਫਿਕਰੀਆਂ ਨਾਲ ਇਨਸਾਫ ਨਹੀਂ ਦਵਾਈ ਦੇ, ਇਹ ਯਾਦ ਰੱਖ ਲਓ। ਜਿਹੜਾ ਵਕੀਲ ਕੇਸ ਲੜਦਾ ਲੜਦਾ ਕੋਰਟ ਵਿੱਚ ਹੱਸਦਾ ਹੋਵੇ, ਉਹ ਕਦੇ ਕਿਸੇ ਨੂੰ ਇਨਸਾਫ ਨਹੀਂ ਦਵਾ ਸਕਦਾ। ਮੈਂ ਵਕੀਲਾਂ ਨੂੰ ਬੇਨਤੀ ਕਰਦਾ, ਮੇਰੀ ਗੱਲ ਨੂੰ ਗਲਤ ਨਾ ਗਿਣੋ, ਜੇ ਮੇਰੇ ਕੋਲ ਉਦਾਹਰਨ ਇਹੀ ਸੀਗੀ ਤਾਂ ਮੈਂ ਕੁਝ ਗਲਤ ਨਹੀਂ ਬੋਲ ਰਿਹਾ। ਜਿਹੜਾ ਵਕੀਲ ਹੱਸ ਕੇ ਕੇਸ ਲੜਦਾ ਹੋਵੇ ਉਹ ਗੱਲ ਵੱਖਰੀ ਆ, ਕਿਉਂਕਿ ਉਹਨੂੰ ਪਤਾ ਹੋਵੇ ਅੱਗੋਂ ਸ਼ੈਤਾਨੀ ਕੀ ਆ, ਤੇ ਬੰਦਾ ਵੀ ਸੱਚਾ ਕੇਸ ਲੜੀ ਜਾਂਦਾ ਹੋਵੇ। ਪਰ ਜਿਹੜਾ ਕੇਸ ਲੜਨ ਦੀ ਬਜਾਏ ਜੱਜ ਸਾਹਿਬ ਕਹਿ ਦੇਣ ਵੀ ਤੈਨੂੰ ਸੱਤ ਮਿੰਟ ਤੂੰ ਦੇ ਆਪਦੀ ਦਲੀਲ ਦੇ ਦੇ, ਤੇ ਅੱਗੋਂ ਵਕੀਲ ਸਾਹਿਬ ਉੱਠ ਕੇ ਕਰਨ ਭਗਵੰਤ ਮਾਨ ਵਰਗੇ ਜੇਕਰ ਠੱਲ ਦਈਏ ਵਿਧਾਨ ਸਭਾ 'ਚ, ਫਿਰ ਸਮੇਂ ਪੂਰੇ ਨਹੀਂ ਹੋਣੇ। ਤੇ ਮੈਂ ਸਪੀਕਰ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਟਾਈਮ ਪੰਜਾਬ ਦੇ ਲੋਕਾਂ ਦੇ ਸਿਰਾਂ ਤੇ ਬੈਠੇ ਆ, ਤੇ ਇਹ ਸਿਰਾਂ ਦੀ ਕੁਰਸੀ ਆ, ਇਹ ਸਿਰ ਦੀ ਕੁਰਸੀ ਤੇ ਬਹਿ ਕੇ ਦੰਦ ਨਾ ਕੱਢੋ, ਲੋਕਾਂ ਦੇ ਹਾਲਾਤ ਸੁਧਾਰੋ। ਸਕੂਲ ਤੁਹਾਡੇ ਤੋਂ ਚੰਗੇ ਨਹੀਂ ਹੋਏ, ਸਿੱਖਿਆ ਤੁਹਾਡੇ ਤੋਂ ਚੰਗੀ ਨਹੀਂ ਹੋਈ। ਜੇਕਰ ਸਿੱਖਿਆ ਚੰਗੀ ਹੋ ਗਈ ਹੁੰਦੀ ਤਾਂ ਮਾਸਟਰਾਂ ਦੇ, ਸਰਕਾਰੀ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਹੁੰਦੇ, ਡੀਓ ਡਿਪਟੀਆਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਹੁੰਦੇ, ਡੀਐਸਪੀ ਐਸਐਸਪੀ ਦੇ ਬੱਚੇ ਸਰਕਾਰੀ ਸਕੂਲਾਂ 'ਚ ਹੁੰਦੇ, ਤਾਂ ਸਿੱਖਿਆ ਚੰਗੀ ਨਾ ਕਹੋ ਜੇ। ਹੌਸਪੀਟਲ ਤੁਹਾਡੇ ਤੋਂ ਚੰਗੇ ਨਹੀਂ ਹੋਏ, ਮਹੱਲਾ ਕਲੀਨਿਕ ਬਣਾ ਕੇ ਉਹਨਾਂ ਤੇ ਫਿਰ ਰੰਗ ਮਰਵਾ ਕੇ ਆਯੁਸ਼ਮਾਨ ਬਣਾ ਬਣਾਤੇ। ਤੁਸੀਂ ਇੱਕ ਚੀਜ਼ ਵੀ ਚੰਗੀ ਨਹੀਂ ਕਰ ਸਕੇ, ਇੱਕ ਚੀਜ਼ ਵੀ। ਤਾਂ ਤੁਸੀਂ ਇਸ ਗੱਲ ਦਾ ਜਵਾਬ ਦਿਓ ਕਿ ਤੁਸੀਂ ਹੱਸਣ ਜੋਗਰੇ ਰਹਿ ਗਏ, ਕਮੇਡੀ ਕਰਨ ਜੋਗਰੇ ਰਹਿ ਗਏ, ਅੱਜ ਵੀ ਤੁਹਾਡੀਆਂ ਗੱਲਾਂ ਦੇ ਵਿੱਚੋਂ, ਤੁਹਾਡੇ ਭਾਸ਼ਣਾਂ ਦੇ ਵਿੱਚੋਂ ਕਮੇਡੀ ਝਲਕਦੀ ਆ, ਤੇ ਤੁਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਕੀ ਆ? ਕਿਰਪਾ ਕਰਕੇ ਉਹਨਾਂ ਝੋਫੜੀਆਂ ਵਾਲੇ ਘਰਾਂ ਦੇ ਵਿੱਚ ਜਾਓ ਜਿਨ੍ਹਾਂ ਦੇ ਘਰੇ ਲੋਕ ਬਿਮਾਰ ਪਏ ਆ ਤੇ ਇਲਾਜ ਨੂੰ ਪੈਸੇ ਹੈ ਨਹੀਂ, ਤੇ ਤੁਸੀਂ ਉਹਨਾਂ ਦੇ ਘਰਾਂ ਦੇ ਵਿੱਚ ਜਾਓ ਜਿਹੜੇ ਬੰਦੇ ਬਿਨਾਂ ਘਰ ਤੋਂ ਬੈਠੇ ਆ, ਇੱਕ ਡੰਗ ਦੀ ਖਾਲੀ ਦੂਜੀ ਡੰਗ ਦਾ ਪਤਾ ਨਹੀਂ। ਉਹਨਾਂ ਦੇ ਘਰਾਂ 'ਚ ਜਾਓ ਜਿਨ੍ਹਾਂ ਦੀਆਂ ਛੱਤਾਂ ਪੈਣ ਵਾਲੀਆਂ, ਉਹਨਾਂ ਦੇ ਘਰਾਂ 'ਚ ਜਾਓ ਜਿਨ੍ਹਾਂ ਦੀਆਂ ਛੱਤਾਂ ਡਿੱਗਣ ਵਾਲੀਆਂ, ਜਦੋਂ ਮੀਂਹ ਆਉਂਦਾ ਉਹਨਾਂ ਦੇ ਭਾਰੀ ਬਣ ਜਾਂਦੀ ਆ। ਤੁਸੀਂ ਉਹਨਾਂ ਦੇ ਘਰਾਂ 'ਚ ਤਾਂ ਜਾਓ ਕਦੇ। ਓਏ ਇੱਥੇ ਤੁਸੀਂ ਕਿਹੜੇ ਬੰਦੇ ਨੂੰ ਉਹ ਕਰਦੇ ਆ? ਕਦੇ ਉਸ ਬੰਦੇ ਕੋਲ ਜਾਓ ਕਿ ਜਿਹਨੇ ਤੁਹਾਡੇ ਤੇ ਆਸਾਂ ਉਮੀਦਾਂ ਲਾ ਕੇ ਸਰਕਾਰ ਚੁਣ ਲਈ ਹੋਈ ਤੇ ਉਹਨਾਂ ਨੇ ਕਿਹਾ ਸੀ ਇਨਸਾਫ ਦੇਣਗੇ, ਰੁਜ਼ਗਾਰ ਦੇਣਗੇ, ਤੇ ਤੁਸੀਂ ਉਹਨਾਂ ਦੇ ਲਾਠੀ ਚਾਰਜ ਦਿੰਦੇ ਆ। ਕਦੇ ਜਾ ਕੇ ਪੁੱਛੋ ਤਾਂ ਸਹੀ। ਮਜ਼ਦੂਰ ਉਹ ਆ ਜਿਹੜਾ ਇੱਕ ਚਿੰਗਮ ਆ, ਉਹਨੂੰ ਚੱਥ ਕੇ ਸਿੱਟਿਆ ਹੋਇਆ, ਬਾਅਦ ਚ ਤੁਸੀਂ ਝਾਕਦੇ ਨਹੀਂ ਉਹਨਾਂ ਨਾਲ। ਕਿਸਾਨ ਵੇਖੋ ਜਿਨ੍ਹਾਂ ਦੇ ਲਾਠੀ ਚਾਰਜ, ਮੈਂ ਕਹਿੰਦਾ ਤੁਸੀਂ ਕੀ ਨਹੀਂ ਕੀਤਾ ਉਹਨਾਂ ਨਾਲ, ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਕਰਾਇਆ। ਉਹਨਾਂ ਵਾਸਤੇ ਹੱਸੀ ਜਾਂਦੇ ਆ, ਉਹਨਾਂ ਦੇ ਹਾਲਾਤਾਂ ਤੇ ਹੱਸੀ ਜਾਂਦੇ ਆ। ਭਗਵੰਤ ਮਾਨ ਜੀ, ਪ੍ਰਤਾਪ ਬਾਜਵਾ, ਵਿਕਰਮਜੀਤ ਮਜੀਠੀਆ ਪੰਜਾਬ ਦਾ ਮੁੱਦਾ ਨਹੀਂ ਗੇ। ਪੰਜਾਬ ਦਾ ਮੁੱਦਾ ਚਿੱਟਾ, ਰੁਜ਼ਗਾਰ ਆ, ਜਿਹੜੇ ਕਹਿ ਲੋ ਧੱਕੇਸ਼ਾਹੀ ਆ। ਪੰਜਾਬ ਦਾ ਮੁੱਦਾ ਜਿਹੜਾ ਉਹ ਸਿੱਖਿਆ, ਪੰਜਾਬ ਦਾ ਮੁੱਦਾ ਜਿਹੜਾ ਉਹ ਸਿਹਤ ਡਿਪਾਰਟਮੈਂਟ ਆ, ਪੰਜਾਬ ਦਾ ਮੁੱਦਾ ਜਿਹੜਾ ਨੌਜਵਾਨੀ ਬਾਹਰ ਜਾ ਰਹੀ ਆ। ਇਹ ਮੁੱਦਾ ਨਹੀਂਗਾ ਪੰਜਾਬ ਦਾ। ਵਿਧਾਨ ਸਭਾ 'ਚ ਲੋਕਾਂ ਦੇ ਹੱਲ ਕੱਢ ਕੇ ਦਿਓ, ਹੱਸਣ ਨਾ ਜਾਇਆ ਕਰੋ ਉੱਥੇ।